ਜੰਡਿਆਲਾ ਗੁਰੂ ਪੁਲਿਸ ਨੇ ਕੀਤਾ ਨਸ਼ਾ ਤਸਕਰ ਕਾਬੂ। ਅਕਾਸ਼ਦੀਪ ਬਿੱਲੀ ਨਾਂ ਦਾ ਇਹ ਨਸ਼ਾ ਤਸਕਰ, ਜੋ ਕਿ ਤਲਵੰਡੀ ਡੋਗਰਾ ਪਿੰਡ ਦਾ ਰਹਿਣ ਵਾਲਾ ਹੈ, ਤਿੰਨ ਚਾਰ ਦਿਨ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਸੀ। ਪੁਲਿਸ ਨੂੰ ਖਬਰ ਮਿਲੀ ਸੀ ਕਿ ਇਹ ਦੋਸ਼ੀ ਬਾਹਰ ਆਉਂਦਿਆਂ ਹੀ ਨਸ਼ਾ ਤਸਕਰੀ ਵਿੱਚ ਦੁਬਾਰਾ ਲੱਗ ਗਿਆ ਹੈ। ਪੁਲਿਸ ਨੇ ਜਾਲ ਵਿਛਾ ਕੇ ਦੋਸ਼ੀ ਨੂੰ ਰੰਗੇ ਹੱਥੀਂ ਕੀਤਾ ਕਾਬੂ। ਦੋਸ਼ੀ ਕੋਲੋਂ ਪੰਜ ਗ੍ਰਾਮ ਹੈਰੋਇਨ, ਤਿੰਨ ਮੋਬਾਈਲ ਫੋਨ ਅਤੇ ਇੱਕ ਐਕਟਿਵਾ ਕੀਤੀ ਬਰਾਮਦ।
ਅਕਾਸ਼ਦੀਪ ਸਿੰਘ ਬਿੱਲੀ ਆ ਅ, ਤਲਵੰਡੀ ਡੋਗਰਾਂ ਦਾ। ਇਹ ਅਜੇ ਤਿੰਨ ਚਾਰ ਦਿਨ ਪਹਿਲਾਂ ਹੀ ਬੇਲ ਆਊਟ ਹੋਇਆ ਸੀਗਾ ਤੇ ਸਾਨੂੰ ਇਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਫੇਰ ਆਉਂਦਿਆਂ ਸਾਰ ਹੀ ਨਸ਼ਾ ਤਸਕਰੀ 'ਚ ਲੱਗ ਗਿਆ ਵਾ। ਅਸੀਂ ਸੋਰਸ ਲਾ ਕੇ ਕੱਲ੍ਹ ਇਹਨੂੰ ਮੌਕੇ ਤੋਂ ਫੜ ਲਿਆ ਵਾ ਰੰਗੇ ਹੱਥੀਂ। ਇਹਦੇ ਤੋਂ ਪੰਜ ਗ੍ਰਾਮ ਹੈਰੋਇਨ, ਤਿੰਨ ਮੋਬਾਈਲ, ਇੱਕ ਐਕਟਿਵਾ ਬਰਾਮਦ ਕੀਤੀ ਆ। ਇਹਦੀ ਪੁੱਛਗਿੱਛ ਦੌਰਾਨ ਇਹਨੇ ਦੱਸਿਆ ਸੀ ਕਿ ਮੈਂ ਅ, ਫਲਾਣੇ ਬੰਦਿਆਂ ਤੋਂ ਲੈ ਕੇ ਆਇਆ ਵਾਂ। ਉਹ ਵੀ ਅਸੀਂ ਦੋ ਬੰਦੇ ਫੜ ਲਏ ਆ। ਜਿਨ੍ਹਾਂ ਨੂੰ ਦੇਣ ਜਾ ਰਿਹਾ ਸੀਗਾ, ਉਹ ਜਿਹੜੇ ਦੋ ਅਸੀਂ ਨੋਮੀਨੇਟ ਕਰ ਲਏ ਆ ਤੇ ਇਹ ਪੂਰਾ ਜਿਹੜਾ ਮੋਡਿਊਲ ਆ, ਉਹ ਅਸੀਂ ਐਫ ਆਈ ਆਰ ਦਰਜ ਕਰਕੇ ਕਾਬੂ ਕਰ ਲਿਆ ਵਾ।
ਇੱਥੇ ਪਹਿਲਾਂ ਵੀ ਕਿੰਨੇ ਮੁਕੱਦਮੇ ਚੱਲ ਰਹੇ ਆ?
ਇਹਦੇ ਤੇ ਪਹਿਲਾਂ ਵੀ ਮੁਕੱਦਮੇ ਹੈਗੇ ਆ। ਇੱਕ ਵੈਪਨਾਂ ਦੀ ਖਰੀਦੋ ਫਰੋਖਤ ਦਾ ਮੁਕੱਦਮਾ ਹੈਗਾ ਵਾ, ਇਹ ਨਸ਼ੇ ਦੇ ਵੀ ਪਰਚੇ ਹੈਗੇ ਆ ਤੇ ਜਿਹੜਾ ਵੈਪਨਾਂ ਵਾਲਾ ਮੁਕੱਦਮਾ, ਉਹਦੇ ਚੋਂ ਇਹ ਜ਼ਮਾਨਤ ਤੇ ਆਇਆ ਵਾ।
ਇੱਥੇ ਕੀ- ਕਿਹੜੀ ਧਾਰਾ ਲਾਈ ਗਈ, ਕਿਹੜਾ ਮਤਲਬ?
ਐਨ ਡੀ ਪੀ ਐਸ act ਦੇ ਅਧੀਨ ਪਰਚਾ ਦਰਜ ਕੀਤਾ ਗਿਆ ਜੀ।